ਕਹੈ ਨਾਨਕ ਤਿਸ ਕੋ ਹੁਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਕੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤਾ। ਦਿਵਸ ਰਾਤ ਦੁਇ ਦਾਈ ਦਾਇਆ, ਖੇਲਿਆ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇਤੀ ਛੁੱਟੀ ਨਾਹੀ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿ ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਚਾਲੀਆਂ ਮੁਕਤੀਆਂ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਪਾਹੀ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਜੁਗੋ ਜੁਗ ਅਟਲ ਧਰਮ ਦਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਤੋਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ।
प्रसाद जो आप लोगों ने बनाया, इतनी सेवा करी है सबने मिलकर, उसके बाद लंगर छकेंगे। 5 मिनट के लिए मेरे पीछे सारे बोले।
ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। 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 ਧੰਨ ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਧੰਨ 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 ਗੁਰੂ ਤੇਗ।
ਥੋੜਾ ਪਿੱਛੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ।
गुरु तेग बहादुर जी नौवें सिख गुरु थे। उन्होंने 1621 में जन्म लिया और बचपन से ही धार्मिक शिक्षा और योग साधना में निपुण थे। उन्हें हिंद की चादर भी कहा जाता है। उन्होंने मुगल शासक औरंगजेब के धार्मिक अत्याचार के खिलाफ आवाज़ उठाई और हिंदू समाज के लिए अपने प्राणों को बलिदान कर दिया। शीश दिया पर सिर ना दिया, उनका प्रसिद्ध कथन है। यह कथन उनकी अटूट भावना को दर्शाता है, जो कि वह अपना सिर कटवा सकते थे पर अपने धर्म और सिद्धांतों से समझौता नहीं करवा सकते थे। मुगल शासक औरंगजेब ने उन्हें इस्लाम कबूल करने को कहा। गुरु साहिब ने इसे अस्वीकार करवा दिया, जिसके बाद दिल्ली में 24 नवंबर को उनका सिर कलम करवा दिया। गुरुद्वारा शीशगंज साहिब एक ऐतिहासिक स्थल है जो उनको दर्शाता है कि वह एक ऐसा स्थान है जहां उनका सर कलम किया गया था, जो उनके सर्वोच्च बलिदान को दर्शाता है। धन्यवाद।
ਵਾਹਿਗੁਰੂ ਜੀ ਕਾ ਖਾਲਸਾ।
गया है बच्चों के साथ, दिमाग में आइडिया कैसे आया?
ਹਾਂਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਜੋ ਸ਼ਹੀਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਤੋਂ ਸਮਰਪਿਤ 350 ਸਾਲਾ ਜੋ ਸ਼ਹੀਦੀ ਪੁਰਬ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹਨਾਂ ਨੂੰ ਮਨਾਉਣ ਦਾ ਇੱਕ ਅਲੱਗ ਇੱਕ ਮਤਲਬ ਮਨ 'ਚ ਫੁਰਮਾਨ ਆਇਆ ਦਾਸ ਨੂੰ ਕਿ ਗੁਰੂ ਤੇਗ ਕੁਝ ਅਲੱਗ ਹੀ ਜਿਵੇਂ ਲੋਕ ਨਗਰ ਕੀਰਤਨ ਕਰਦੇ ਨੇ, ਕੀਰਤਨ ਸਮਾਗਮ ਕਰਦੇ ਨੇ, ਸਭ ਬਹੁਤ ਅੱਛੀ ਗੱਲ ਹੈ, ਸਭ ਬਹੁਤ ਅੱਛਾ ਵਧੀਆ ਹੋਇਆ।
ਪੰਜਾਬੀ ਵਿੱਚ।
ਬਟ ਇੱਕ ਮਨ ਦੇ ਅੰਦਰ ਆਇਆ ਕਿ ਕੋਈ ਨਾ ਸ਼ਿਕਸ਼ਾਲੇ ਦੇ ਅੰਦਰ ਜਾ ਕੇ ਇਨ ਬੱਚਿਆਂ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾਏ, ਤਾਂ ਕਿ ਇਹ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਕੌਣ ਸੀਗੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੀ ਇਤਿਹਾਸ ਸੀਗਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੀ ਸ਼ਹਾਦਤ ਸੀਗੀ, ਜੋ ਉਹਨਾਂ ਨੇ ਦੇਸ਼ ਵਾਸਤੇ, ਕੌਮ ਵਾਸਤੇ, ਪੂਰੇ ਹਿੰਦੂ ਸਮਾਜ ਵਾਸਤੇ ਜੋ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਉਹਨਾਂ ਦੇ ਬਾਰੇ ਦੱਸਣ ਦਾ ਮੇਰਾ ਬੜਾ ਮਨ ਸੀਗਾ। ਤੇ ਉਹਨਾਂ ਨਾਲ ਸ਼ਲੋਕ ਮਹਿਲਾ ਨੌਵਾਂ ਦੇ ਪਾਠ ਉਚਾਰੇ ਗਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਚਾਰੀ ਗਈ ਤੇ ਬੜਾ ਮਨ ਨਾਲ ਇੱਕ ਮਨ ਦੇ ਅੰਦਰ ਉਤਸ਼ਾਹ ਵੀ ਸੀਗਾ ਤੇ ਮਨ ਦੇ ਅੰਦਰ ਉਦਾਸੀ ਵੀ ਸੀ। ਮਨ ਦੇ ਅੰਦਰ ਉਦਾਸੀ ਇਸ ਕਰਕੇ ਸੀ ਕਿ ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਸਰੇ ਦੇ ਧਰਮ ਵਾਸਤੇ, ਹਿੰਦੂ ਦੇ ਸਮਾਜ ਦੇ ਜਨੇਊ ਨੂੰ ਬਚਾਉਣ ਵਾਸਤੇ, ਤਿਲਕ ਦੀ ਰਾਖੀ ਲਈ ਜਿਵੇਂ ਉਹਨਾਂ ਨੇ ਸ਼ਹਾਦਤ ਦਿੱਤੀ, ਇੱਕ ਆਪਣੇ ਆਪ ਹੀ ਇੱਕ ਬਹੁਤ ਵੱਡੀ ਮਿਸਾਲ ਹੈ। ਤੇ ਮੈਂ ਜੋ ਬੱਚੇ, ਉਹਨਾਂ ਬੱਚਿਆਂ ਨਾਲ ਮੈਂ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਜਿਨ ਬੱਚਿਆਂ ਦੇ ਨਾ ਮਾਂ ਨੇ ਨਾ ਪਿਓ ਹੈ, ਕੋਈ ਮੈਟਰੋ ਸਟੇਸ਼ਨ ਤੇ ਮਿਲਿਆ ਹੈ, ਕੋਈ ਹਸਪੀਟਲ ਤੇ ਮਿਲਿਆ ਹੈ, ਕੋਈ ਹਸਪੀਟਲ ਤੋਂ ਬਾਹਰ ਮਿਲਿਆ ਹੈ, ਕੋਈ ਕਿਸੇ ਦੇ ਮਾਪੇ ਆਪਣੇ ਬੱਚੇ ਨੂੰ ਛੱਡ ਗਏ ਨੇ।
वो बच्चे जो
ਤੇ ਇਹ ਉਹ ਬੱਚਿਆਂ ਨਾਲ ਮਨਾਉਣ ਦਾ ਇੱਕ ਅੱਛਾ ਮਤਲਬ ਮੈਨੂੰ ਮਨ ਦੇ ਅੰਦਰ ਬੜੀ ਖੁਸ਼ੀ ਹੋਈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗਰੀਬ ਨੂੰ, ਦਾਸ ਨੂੰ, ਕੂਕਰ ਨੂੰ ਸੇਵਾ ਲਗਾਈ, ਇੱਕ ਮਨ ਦੇ ਅੰਦਰ ਫਰਮਾਨ ਆਇਆ ਕਿ ਮੈਂ ਇਹਨਾਂ ਨਾਲ ਹੀ, ਬੱਚਿਆਂ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਵਾਂ। ਤੇ ਉਹ ਦਾਸ ਨੇ ਆਪਣੀ ਸੇਵਾ ਪੂਰੀ ਨਿਭਾਈ ਹੈ। ਅੱਗੇ ਵੀ ਦਾਸ ਇਹੀ ਸੇਵਾ ਨਿਭਾਉਂਦਾ ਰਹੇਗਾ। ਤੇ ਨਾਲ ਮੇਰੇ ਜਸਵਿੰਦਰ ਜੀ, ਮਨਜੀਤ ਸਿੰਘ ਜੀ, ਅਤੁਲ ਜੀ ਤੇ ਸਭ ਨੇ ਮਿਲ ਕੇ ਇਹ ਸਹਿਯੋਗ ਸਾਰਾ ਕੀਤਾ ਤੇ ਇਹਨਾਂ ਨਾਲ ਮਿਲ ਕੇ ਰਲ ਕੇ ਬੱਚਿਆਂ ਨਾਲ ਮਨਾਈ ਗਈ ਸੀ।
सर, कैसे देख रहे हैं गुरु तेग बहादुर साहिब जी की शताब्दी और वो शताब्दी जब गुरु तेग बहादुर साहिब जी ने दूसरे।
मैं गुरु तेग बहादुर जी का जो शहीदी 350 साल पहले हुआ, जो उनका जीवन है, उस जीवन को बहुत ज़्यादा शब्दों में नहीं कहा जा सकता है। आज 350 साल पहले अगर उन्होंने ये बलिदान ना किया होता, भारत में नहीं दुनिया में कहीं धर्म का नाम ना होता। तो उनका जो जीवन है वो जीवन ही हमें एक बार थोड़ा पढ़ लें और हम उनका ध्यान अपने अंदर ले लें, कर लें, तो मैं समझ ला कि जन्मों जन्मों के पाप उनके नाम के, उनके ध्यान से, उनके दर्शन से ही हमारे समाप्त हो सकते हैं। जैसे राम का नाम है, उसी तरह गुरु तेग बहादुर जी का नाम है। उन दोनों को नाम अगर आप लेंगे, कल 350 साल में एक धर्मध्वजा फहरी है और उनके 350 मैं दोनों को मिलाया, अगर 350 साल पहले उनका ये सही बलिदान ना होता, वो शहीद नहीं होते, तो आज धर्म नहीं होता, ना राम मंदिर होता, ना मंदिर पर झंडा होता। धर्म।
गुरु तेग बहादुर जी के बारे में 350 साल पहले तो शायद हम किताबों में पढ़ेंगे और इनके माध्यम से, लेकिन वो तो परमात्मा थे, साक्षात परमात्मा थे। अगर उनके जीवन को अगर समझना है तो और करीब में जाके आप भगत सिंह को देख सकते हैं। उनको पता था कि उनको फांसी होगा, लेकिन एक भगत सिंह के जाने से न जाने कितने भगत सिंह पैदा ले लिए। तो गुरु तेग बहादुर जी को पता था कि उनके जाने से जीवन बचेगा, तो उन्होंने अपना जीवन दिया। तो उनको हम हमेशा याद रखेंगे। अब वो हमारे लिए सदैव जीवित हैं। धन्यवाद।